ਸਰ, ਕੈਨੇਡਾ ਦੇ ਨਾਲ ਨਾਲ ਕੀ Australia work permit ਵੀ ਪੋਸੀਬਲ ਹੈ?
ਬਿਲਕੁਲ ਸਰ, ਬਿਲਕੁਲ। ਗੁਰੂ ਮਹਾਰਾਜ ਦੀ ਅਪਾਰ ਕਿਰਪਾ ਨਾਲ ਕੈਨੇਡਾ work permit ਤਾਂ ਆ ਹੀ ਰਿਹਾ, ਬਟ ਹੁਣ Australia work permit ਤੇ ਜਾਣਾ ਵੀ ਪੋਸੀਬਲ ਹੈ।
ਸਰ, Australia work permit ਦੀਆਂ ਰਿਕੁਆਇਰਮੈਂਟਸ ਕੀ ਕੀ ਹੈ?
ਰਿਕੁਆਇਰਮੈਂਟ ਜੇ ਸਰ ਆਪਾਂ ਗੱਲ ਕਰੀਏ, ਮਿਨੀਮਮ ਕੁਆਲੀਫਿਕੇਸ਼ਨ ਪਲੱਸ 2 ਚਾਹੀਦੀ ਹੈ, ਏਜ 18 ਤੋਂ 35 ਇਅਰਸ ਚਾਹੀਦੀ ਹੈ, IELTS overall 5.5, PTE equivalent to 5.5 band the requirement ਹੈ ਤੇ 1 ਸਾਲ ਦੇ ਐਕਸਪੀਰੀਅੰਸ ਨਾਲ ਤੁਸੀਂ Australia work permit ਤੇ ਜਾ ਸਕਦੇ ਹੋ।
ਫਿਰ ਦੇਰ ਕਿਸ ਗੱਲ ਦੀ? ਤੁਸੀਂ ਵੀ ਫਾਇਦਾ ਚੱਕੋ ਕੰਵਰ ਅਰੋੜਾ ਕੰਸਲਟੈਂਟ KAC ਦੇ 15 ਸਾਲ ਤੋਂ ਵੱਧ ਦੇ ਤਜਰਬੇ ਦਾ। ਇੱਕੋ ਇੱਕ ਇਲਾਕੇ ਦੀ ਐਸੀ ਕੰਪਨੀ ਜਿਹੜੀ ਪੰਜਾਬ ਗਵਰਨਮੈਂਟ ਦੇ ਨਾਲ ਨਾਲ ਗਵਰਨਮੈਂਟ ਆਫ ਇੰਡੀਆ ਅਤੇ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਤੋਂ ਅਪਰੂਵਡ ਹੈ।
ਫਿਰ ਵੀਜ਼ਾ ਲਵਾਉਣ ਲਈ ਪਹੁੰਚਣਾ ਤੁਹਾਨੂੰ ਪਤਾ ਹੀ ਹੈ ਕਿੱਥੇ ਹੈ।
ਸਾਡੇ ਹੈੱਡ ਆਫਿਸ ਅਰੋੜਾ ਟਾਵਰ, ਬੰਗਾ ਰੋਡ, ਨਵਾਂ ਸ਼ਹਿਰ।
ਜਾਂ ਫਿਰ ਸਾਡੇ ਬ੍ਰਾਂਚ ਆਫਿਸ ਬੰਗਾ ਚੌਂਕ, ਗੜ੍ਹਸ਼ੰਕਰ। ਸਤਿ ਸ਼੍ਰੀ ਅਕਾਲ।